ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਭ ਤੋਂ ਛੋਟੇ ਬੇਟੇ ਗੁਰੂ ਤੇਗ ਬਹਾਦਰ ਜੀ ਨੂੰ ਬਕਾਲਾ ਜਾਣ ਤੇ ਉੱਥੇ ਰਹਿਣ ਦਾ ਹੁਕਮ ਦਿੱਤਾ। ਅਸੀਸ ਦਿੱਤੀ ਕਿ ਸਮਾਂ ਆਉਣ ਤੇ ਸਿਮਰਨ ਨੂੰ ਫਲ ਲੱਗੇਗਾ। ਗੁਰੂ ਹਰਿ ਰਾਏ ਜੀ ਨੂੰ ਸਭ ਪੱਖੋਂ ਸੰਪੂਰਨ ਜਾਣ ਗੁਰਗੱਦੀ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਅਤੇ ਸੰਗਤਾਂ ਨੂੰ ਕਿਹਾ ਕਿ ਜਿਵੇਂ ਇਹਨਾਂ ਨੇ ਬਚਨਾਂ ਨੂੰ ਨਿਭਾਇਆ ਹੈ, ਕੋਮਲ ਚਿੱਤ ਹਨ, ਨਿਰਮਲ ਹੋ ਵਿਚਰਦੇ ਹਨ, ਸਦਾ ਲੋੜਵੰਦ ਅਤੇ ਹਰ ਇੱਕ ਦੀ ਪੁੱਜ ਕੇ ਸੇਵਾ ਕਰਦੇ ਹਨ, ਇੱਥੋਂ ਤੱਕ ਕਿ ਪਸ਼ੂ ਪੰਛੀ ਤੱਕ ਦੀ ਸੰਭਾਲ ਕਰਦੇ ਹਨ, ਐਸਾ ਕੋਈ ਹੋਰ ਨਹੀਂ ਡਿੱਠਾ। ਹੁਣ ਇਹਨਾਂ ਨੂੰ ਹੀ ਮੇਰਾ ਰੂਪ ਜਾਣਨਾ। ਗੁਰਗੱਦੀ ਦੀ ਜ਼ਿੰਮੇਵਾਰੀ ਦੇ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਪੱਕਾ ਟਿਕਾਣਾ ਨਦੀ ਕਿਨਾਰੇ ਪਤਾਲਪੁਰੀ ਹੀ ਕਰ ਲਿਆ। ਕੇਸਰੀ ਬਾਣਾ ਪਹਿਨ ਲਿਆ। ਜ਼ਿਆਦਾ ਸਮਾਂ ਕੀਰਤਨ ਸੁਣਨ, ਸਿਮਰਨ ਕਰਨ ਤੇ ਨਾਮ ਜਪਣ ਵਿੱਚ ਹੀ ਗੁਜ਼ਾਰਦੇ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦਾ ਸਮਾਂ ਨੇੜੇ ਵੇਖ ਕੇ ਵੱਧ ਤੋਂ ਵੱਧ ਸਿੱਖ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਲਈ ਕੀਰਤਪੁਰ ਆ ਰਹੀਆਂ ਸਨ। ਗੁਰੂ ਜੀ ਨੇ ਭਾਵੇਂ ਮਨਾਹੀ ਕਰ ਰੱਖੀ ਸੀ, ਪਰ ਦਰਸ਼ਨਾਂ ਦੀ ਤਾਂਘ ਸਿੱਖ ਸੰਗਤਾਂ ਨੂੰ ਖਿੱਚੀ ਲਈ ਆਉਂਦੀ ਸੀ। ਸੰਗਤਾਂ ਨੂੰ ਗੁਰੂ ਜੀ ਇਹੀ ਉਪਦੇਸ਼ ਦਿੰਦੇ ਸਨ ਕਿ ਉਦਾਸ ਬਿਲਕੁਲ ਨਹੀਂ ਹੋਣਾ, ਸਦਾ ਵਾਹਿਗੁਰੂ ਤੇ ਨਾਮ ਤੇ ਆਸ ਰੱਖਣੀ, ਗੁਰੂ ਦੇ ਸ਼ਬਦ ਨਾਲ ਪਿਆਰ ਹੀ ਗੁਰੂ ਨਾਲ ਪਿਆਰ ਹੈ। ਇੱਕ ਦਿਨ ਸ੍ਰੀ ਗੁਰੂ ਹਰਿ ਰਾਏ ਜੀ ਨੂੰ ਪਾਸ ਬਿਠਾ ਕੇ ਕਿਹਾ ਕਿ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਰਿਆਦਾ ਬੰਨ੍ਹੀ ਹੈ, ਉਸ ਨੂੰ ਹੀ ਦ੍ਰਿੜ ਕਰਾਉਣਾ, ਅੰਮ੍ਰਿਤ ਵੇਲਾ ਕਦੇ ਵੀ ਨਾ ਖੁੰਝਣਾ, ਨਾਮ ਵਿੱਚ ਜੁੜਨਾ, ਸੀਤਲਤਾ ਤੇ ਸ਼ਾਂਤੀ ਨੂੰ ਕਦੇ ਹੱਥੋਂ ਨਾ ਛੱਡਣਾ। ਸਿੱਖ ਸੰਗਤਾਂ ਨੂੰ ਆਦੇਸ਼ ਦਿੱਤਾ ਕਿ ਅਕਾਲ ਚਲਾਣਾ ਚਲਾਣੇ ਵੇਲੇ ਰੋਣਾ ਬਿਲਕੁਲ ਨਹੀਂ, ਕੀਰਤਨ ਸੁਣਨਾ, ਨਾਮ ਵਿੱਚ ਚਿੱਤ ਜੋੜਨਾ ਤੇ ਹੱਥਾਂ ਨੂੰ ਸੇਵਾ ਵਿੱਚ ਲਾਉਣਾ, ਗੁਰੂ ਨਾਨਕ ਸਾਹਿਬ ਤੇ ਹੀ ਟੇਕ ਰੱਖਣੀ। ਉਸ ਤੋਂ ਬਾਅਦ ਗੁਰੂ ਜੀ ਨੇ ਇੱਕ ਥੰਮ੍ਹ ਨਾਲ ਢੋਅ ਲਗਾ ਲਈ। ਉਧਰੋਂ ਸੂਰਜ ਨਿਕਲਿਆ, ਇਧਰੋਂ ਗੁਰੂ ਜੀ ਜੋਤੀ ਜੋਤ ਸਮਾ ਗਏ। ਸੰਸਕਾਰ ਆਪ ਜੀ ਦਾ ਪਤਾਲਪੁਰੀ ਵਿੱਚ ਹੀ ਸਤਲੁਜ ਕਿਨਾਰੇ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।